ਹੋਰ ਬਈ ਬੇਲੀਓ, ਕੀ ਹਾਲ ਚਾਲ ਹੈ? ਸਵਾਗਤ ਹੈ ਆਪਣੇ ਨਵੇਂ ਬਲੌਗ ਦੇ ਵਿੱਚ ਤੇ ਲੈ ਕੇ ਹਾਜ਼ਰ ਆਪਾਂ ਆਪਣਾ ਅੱਜ ਦਾ ਨਵਾਂ ਬਲੌਗ। ਉਮੀਦ ਕਰਦਾ ਆਪਣੇ ਸਾਰੇ ਸੱਜਣ ਮਿੱਤਰ ਵਧੀਆ ਹੋਣਗੇ। ਤੇ ਆਪਾਂ ਚਲਾਤੀ ਅੱਜ ਆਪਣੀ 23 ਮਾਡਲ, ਦਿਖਾਉਂਦੇ ਆ ਤੁਹਾਨੂੰ। ਆਹ ਲੱਗ ਰਹੀ ਚੱਲਣ। ਹੋਰ ਮੰਦਰਾ, ਕੀ ਹਾਲ ਹੈ?
ਠੀਕ ਆ ਬਾਈ।
ਜਮਾ ਓਕੇ?
ਹਾਂ।
ਚੜ੍ਹਦੀ ਕਲਾ?
ਹਾਂ।
ਚਲਾਤੀ ਰਾਣੀ ਸੁੰਦਰਾ?
ਹਾਂ, ਹਾਂ।
ਕਿਵੇਂ, ਸਹੀ ਚੱਲੀ ਜਾਂਦੀ ਆ?
ਪੂਰੀ ਵਧੀਆ।
ਦਾਣੇ ਦੱਪੇ ਠੀਕ ਆ?
ਦਾਣਾ ਦਾ ਬੜਾ ਡੱਕਾ ਨਹੀਂ। ਅੱਛਾ। ਇਹ ਕਣਕ ਥੋੜੀ ਆ।
ਲੱਖਾ ਸਿੰਘ ਉਹ ਬੈਠਾ, ਉਹ ਚੱਲਦੀ ਆ ਮਸ਼ੀਨ, ਇਹਨੇ ਬਣਾ ਲਈ ਦੋ ਚਾਰ ਰੀਲਾਂ, ਫਿਰ ਦਿਖਾਉਣਾ ਤੁਹਾਨੂੰ ਸਫਾਈ ਸਫੂਈ। ਤੇ ਲੈ ਬਾਬੇ, ਹੁਣ ਤੁਹਾਨੂੰ ਦਿਖਾਉਣਾ ਸਾਰੀ ਸਫਾਈ ਸਪਾ, ਥੱਲੇ ਦਾਣਾ ਤਾਂ ਇੱਕ ਵੀ ਨਹੀਂ ਹੈਗਾ। ਲੈ ਬਾਬੇ, ਉਹ ਅੱਜ ਅਸੀਂ 4 ਕੁ ਵਿੱਘੇ ਉਹ ਵੱਢਿਆ ਏ ਤੇ ਬਸ ਥੋੜਾ ਜਿਹਾ ਨਾ ਇਹਦਾ ਕਲੱਚ ਜਿਹਾ ਕੱਸਣ ਵਾਲਾ, ਜਾ ਕੇ ਕਲੱਚ ਕਲੁੱਚ ਕਰਦੇ ਆ। ਇੱਕ ਇਹਦਾ ਪਿਛਲਾ ਪੱਲਾ ਲਾਉਣਾ ਜਿਹੜਾ ਉੱਤੇ ਨੀ ਲੱਗਿਆ ਹੁੰਦਾ ਇਹਦਾ ਨਾ, ਉਹ ਉੱਥੇ ਪਿਆ, ਮੈਂ ਪਿਆ ਹੋਰ ਆਪਣੇ ਯਾਰ ਮਿੱਤਰਾਂ ਲਵੇ, ਉੱਥੇ ਧਰਤੀ ਸੋਇਆਬੀਨ ਵੇਲੇ ਖੋਲੇ ਸੀ। ਤੇ ਜਾ ਕੇ ਉਹ ਕਰਦੇ ਆ, ਪੱਲਾ ਲਿਆਉਣਾ, ਕਿਉਂ ਧੜਕਦੀ ਆ ਪੂੰਛ, ਉਹਦੇ ਨਾਲ ਬਾਹਲੀ ਕੰਬਦੀ ਆ ਪੂੰਛ। ਮੈਂ ਹੁਣ ਜਾਂਦੇ ਆ ਟਿਕਾਣੇ ਤੇ, ਜਾ ਕੇ ਰੋਟੀ ਪਾਣੀ ਖਾਣੇ, ਤੜਕੇ ਦੇ ਗਏ ਹੋਏ, ਰੇਡੀਏਟਰ ਲੈ ਕੇ ਆ ਰਹੇ ਸੀ ਪਹਿਲਾਂ, ਨਾਲੇ ਉਹਦਾ ਰੇਡੀਏਟਰ ਕਰਦੇ ਆ ਜਾ ਕੇ। ਤੇ ਬਣੇ ਰਹੋ ਬਲੌਗ ਦੇ ਨਾਲ। ਲੈ ਬਾਬੇ, ਆ ਗਏ ਤੇ ਆਪਾਂ ਆਪਣੇ ਟਿਕਾਣੇ ਤੇ। ਆ ਨਾ ਜਿਹੜਾ ਪਿਛਲਾ ਪੱਲਾ ਆ ਲਾਉਣ ਵਾਲੇ ਦਾ, ਥੋੜੀ ਜਿਹੀ ਨਾ ਐ ਧੜਕਦੀ ਆ ਪੂਛ ਇਹਦੀ ਐ, ਤੇ ਨਾਲੇ ਮਾਲ ਜਬਰਾਂ ਡਿੱਗੀ ਜਾਂਦਾ ਸਾਰਾ। ਇਹ ਤਾਂ ਹੁਣ ਕੱਪੜਾ ਕੁੱਪੜਾ ਲਾਤਾ ਸੀ ਤੇ ਇਹ ਕੱਲ ਕੱਢ ਕੇ ਆਈ ਸੀ ਸਰੋਂ, ਇਹ ਅੱਜ ਲਿਆ ਕੇ ਲਾਉਣੇ ਆ ਯਾਰ। ਇਹਦੇ ਨਾਲ ਥੋੜਾ ਜਿਹਾ ਨਾ ਦਿੱਕਤ ਜਿਹੀ ਆਉਂਦੀ ਆ ਤੇ ਇੱਕ ਥੋੜਾ ਜਿਹਾ ਕਲੱਚ ਕੱਸਣ ਵਾਲਾ ਹੁਣ ਕੱਸ ਦਿੰਨੇ ਆ। ਤੇ ਇਹ ਕੱਲ ਕੱਢ ਕੇ ਆਈ ਸੀ ਸਰੋਂ, 2021 ਮਾਡਲ। ਹੁਣ ਖਾਂਦੇ ਆ ਬਾਬੇ ਆਪਾਂ ਜਾ ਕੇ ਪ੍ਰਸ਼ਾਦੇ। ਹੁਣ ਲੈ ਰਹੇ ਨੇ, ਜਾ ਕੇ ਦੇਖਦੇ ਆ ਕੀ ਮੁੱਲ ਬਣਾ ਲੈ ਰਹੇ ਨਾ। ਆ ਪਿਆ ਸਿੱਧਾ ਪੱਤਾ ਰੇਡੀਏਟਰ ਦਾ ਖੋਲਿਆ ਸਾਰਾ, ਹੁਣ ਰੇਡੀਏਟਰ ਕਸਾਂਗੇ ਇਹਦਾ। ਆ ਬਾਈ ਸਕੰਜੇ, ਉਹ ਖੜਾ ਸਰੋਂ ਵਾਲਾ ਆਪਣਾ। ਰੋਟੀਆਂ ਲੇਟੇ ਲਾਈਆਂ ਹੈ ਹਰ ਖਾਂਦੇ ਆ। ਉਹਦਾ ਉਹ ਪੱਲਾ ਜਿਹਾ ਕਸਣ ਵਾਲਾ ਪਿਛਲਾ ਯਾਰ। ਲੈ ਬਾਬੇ, ਰੇਡੀਏਟਰ ਲੱਗ ਰਿਹਾ ਕਸਣ ਇਹਦਾ, ਫਿਰ ਕਸਾਂਗੇ। ਨਿਬੜ ਗਿਆ ਮੰਗ ਤੇਰਾ?
ਬਸ ਨਿਬੜ ਗਿਆ, ਚਾੜਦੇ ਆ ਹੁਣ।
ਲੈ ਕਰ ਦੇ ਯਾਰ, ਚਲਾਵਾਂ ਫਿਰ ਇਹਨੂੰ ਵੀ। ਇਧਰ ਆਟਾ ਗੋਟਾ ਉਹ ਧਰ ਦੀ ਲੱਖੇ ਹੋਰਾਂ ਨੇ। ਚੱਲ ਮੈਂ ਲਿਆਵਾਂ ਇਹਨੇ ਦੁੱਧ ਫੜ ਕੇ। ਲੈ ਬਾਬੇ, ਹੁਣ 21 ਮਾਡਲ ਦਾ ਕਰਨ ਲੱਗਿਆ ਰੇਡੀਏਟਰ ਫਿੱਟ।
ਚੱਕੋ।
ਚੱਲ ਬਸ ਸਿੱਧਾ।
ਬਾਬੇ ਮੰਡੀ ਚ ਆਏ ਤੇ ਸਬਜ਼ੀ ਲੈਣ। ਮੰਡੀ ਦੇਖੋ ਰੇ ਕਿਵੇਂ ਭਰਦੀ ਐ। ਆਏ ਐਤਵਾਰ ਭਰਦੀ ਐ ਯਾਰ ਮਾਨ ਸੱਪਾ। ਇਹ ਆਹ ਦੇਖੋ, ਆ ਪਾਪੜ ਛਾਪੜ ਬਹੁਤ ਕੁਛ ਪਿਆ ਹੈ। ਖੜੇ ਮਸਾਲੇ, ਬੈਠੇ ਮਸਾਲੇ, ਦਾਤੀਆਂ। ਆਹ ਦੇਖੋ। ਆਹ ਦੇਖੋ ਇੰਨਾ ਕੁਛ। ਜਿੰਦੇ ਰੇ ਰੈਡੀ, ਜਿੰਦੇ ਜੁੰਦੇ, ਕੱਪ ਕੁੱਪ, ਲੋਰਾਂ ਸ਼ੋਰਾਂ। ਐ ਐਤਵਾਰ ਨੂੰ ਲਾਵੇਂ ਹੈ ਬਾਜ਼ਾਰ। ਲੈ ਆਪਾਂ ਸਬਜ਼ੀ ਲੈਣ ਆਏ ਤਾਂ ਮੇਲੀ ਬਹੁਤ ਭਰ ਰਿਹਾ ਹੈ। ਆਹ ਮਿਰਚ ਮੰਡੀ ਬਹੁਤ ਹੀ ਸੀਧਾ ਪੱਤਾ ਲੈ ਕੇ ਆ ਰਿਹਾ ਅੱਜ ਤੋਂ। ਉਹ ਮਖਿਆਲ ਲੱਗ ਰਹੇ ਕਹਿੰਦੇ ਲੱਖਾ ਹੁੰਦਾ ਹੀ ਵਿਨੋਦ ਹੀ ਕਹਿ ਜਾਂਦਾ ਜੋ ਵੀ ਲਈਆਂ। ਉਹ ਅੱਗੇ ਅੱਗੇ ਉਹ ਸਬਜ਼ੀ ਵਾਲੀ ਰੇਹੜੀਆਂ ਹੈਗੀਆਂ, ਇੱਧਰ ਹੀ ਲਾ ਦੀਆਂ ਫਿਰ, ਆ ਜਾਓ ਉਹਦੇ ਸਾਹਮਣੇ। ਬਾਬੇ ਰੇਡੀਏਟਰ ਦਾ ਕਰਤਾ ਫਿੱਟ, ਲੱਗ ਰਿਹਾ ਗਰਲਾਲ ਸ਼ਾਫਟ ਕਸਣ ਇਹਦੀ। ਆ ਜਾਲੀ ਜੀ ਘੁੰਮਦੀ ਜਾਲੀ ਜੀ ਲਾਉਂਦੇ ਆ ਹੁਣ। ਇੱਧਰ ਲੱਖਾ ਚੱਲ ਰਿਹਾ ਸੂਟਾ।
ਬੀੜੀ ਪੀ ਰਿਹਾ ਯਾਰ।
ਬੀੜੀ। ਲੈ ਬਾਬੇ ਰੇਡੀਏਟਰ ਮਸ਼ੀਨ ਦਾ ਕਾਸਤਾ ਦੀ ਗੱਲ ਆ। ਆ ਬੈਠੇ ਆ, ਰੋਟੀ ਲੱਗ ਰਹੀ ਆ ਬਣਨ, ਇੱਥੇ ਲਾਣੇਦਾਰ ਤੇ ਅੱਜ ਹੈ ਨਹੀਂ ਤੀ ਕੰਮ ਵੱਢਣ ਵਾਲਾ ਤੇ ਹਰੀਏ ਕਣਕ ਹੋਰ ਪਾਸੇ ਦੇਖ ਕੇ ਆਉਣੇ ਲਵੇ ਏਰੀਆ। ਉਹ ਖੜੀਆਂ ਮਸ਼ੀਨਾਂ।
ਬੇਟੇ, ਆਪਣੇ ਸਲਾਦ ਨਹੀਂ ਕਰਨਾ ਇਹਨਾਂ ਦਾ।
ਤੇ ਅੱਜ ਲਿਆਉਣੇ ਆ ਮਸ਼ੀਨ ਦਾ ਪੱਲਾ ਚੱਕ ਕੇ। ਮਸ਼ੀਨ ਦਾ ਪੱਲਾ ਪਿਆ ਇੱਥੇ ਥੋੜਾ ਜਿਹਾ ਦੂਰ, ਉਹ ਲਿਆਉਣੇ ਆ ਚੱਕ ਕੇ ਤੇ ਉੱਥੇ ਤੇ ਮਸ਼ੀਨਾਂ ਆਪਣੇ ਯਾਰ ਮਿੱਤਰਾਂ ਦੀਆਂ ਉਹ ਦਿਖਾਵਾਂ ਤੁਹਾਨੂੰ ਮਸ਼ੀਨਾਂ ਜਿਹੜੀਆਂ ਆਪਾਂ GSJ ਨਵੀਂ ਦਵਾਈ ਤੀ, ਉਹ ਵੀ ਉੱਥੇ ਆ। ਤੇ ਕਰਾਉਣੇ ਆ ਮਸ਼ੀਨਾਂ ਜਾ ਕੇ ਉੱਥੇ ਚੈੱਕ, ਰੋਟੀ ਰੂਟੀ ਖਾ ਕੇ ਜਾਂਦੇ ਆ, ਨਾਲੇ ਏਰੀਆ ਉਰੀਆ ਦੇਖ ਕੇ ਆਉਣਾ ਕੀ ਹਿਸਾਬ ਕਿਤਾਬ ਹੈ। ਫਿਰ ਦੇਊਂ ਸਾਰੀ ਇੰਟਰਵਿਊ ਤੁਹਾਨੂੰ ਵੀ ਕਿੱਥੇ ਕਿੱਥੇ ਏਰੀਆ ਚੱਲ ਪਿਆ। ਅਲਾਟ ਏਰੀਆ ਬਾਈ ਸਾਰਾ ਚੱਲ ਪਿਆ, ਪਰ ਉੱਥੇ ਰੇਟ ਘੱਟ ਆ। ਹੁਣ ਆ ਕੇ ਤੇ ਬਾਬੇ ਆਪਾਂ ਤਿਆਰ ਤਿਊਰ ਹੋ ਕੇ ਨਾ ਇੱਧਰ ਦੇ ਏਰੀਆ ਦਾ ਸਾਰੇ ਇੱਧਰ ਕਿਸੇ ਉਹ ਦੇਖ ਤੇਰਾ ਵੱਢੀ ਪਈ ਆ, ਹੱਥੀਂ ਵੱਢੀ ਜਾਂਦੇ ਨੇ ਵਿੱਚ। ਲੈ ਬਾਬੇ, ਉਹ ਚੱਕ ਲਿਆ ਮਸ਼ੀਨ ਦਾ ਆਪਾਂ ਨੇ ਪੱਲਾ, ਉਹ ਖੜੀ ਆ ਬਾਈ ਉਹਨਾਂ ਦੀ ਮਸ਼ੀਨ ਤੇ ਪੱਲਾ ਲੈ ਕੇ ਹੁਣ ਚੱਲਦੇ ਆ ਆਪਦੇ ਅੱਡੇ ਨੂੰ। ਬਾਬੇ ਪੱਲਾ ਜਿਹਾ ਪਤਾ ਲਿਆ ਪਾਣੀ ਧਰ ਲੈਣੇ ਆ। ਪੰਪ ਸੁੱਕਾ ਜਮੀ, ਪਾਣੀ ਦੀ ਬੋਤਲ ਲੈ ਕੇ ਫਿਰ ਥੋੜਾ ਜਿਹਾ ਆਰਾਮ ਮਿਲੇ। ਲੈ ਬਾਬੇ, ਮੰਦਰ ਹੋਰ ਲੱਗ ਰਹੇ ਨੇ ਪਲੇਟ ਦੇ। ਕਿਉਂ ਅੰਕਲ?
ਠੀਕ ਹੈ ਜੀ।
ਕਰ ਦਿਓ।
ਹਾਂ ਬਾਈ ਜੀ, ਕੱਸਦੇ ਹਾਂ ਹੁਣ।
ਤੜਕੀ ਕਰ ਲੈਂਦੇ।
ਕੱਸ ਦਾਂਗੇ ਬਾਈ ਫਿਰ ਹੁਣ।
ਹੈਂ?
ਜਦੋਂ ਤੂੰ ਇੰਨੀ ਮਿਹਨਤ ਹੀ ਕਰੀ ਯਾਰ।
ਮਸਾਂ ਲਿਆ ਬਾਬੇ, ਥਕਾ ਤੇ ਯਾਰ। ਹੈਂ?
ਹੋਰ ਮੁੰਡਾ ਫਿਰ ਜਦੋਂ ਇਹ ਚੀਜ਼ ਗਹਿਣਾ
ਬੜਾ ਧੋ ਲਈ ਨਾ। ਅਦਾ ਕਿਸੇ ਬੰਦੇ ਵਾਸਤੇ ਲਿਖਾਇਆ ਸੀ।
ਪੂਤ ਪੂਤ।
ਇਹਦੇ ਲਾ ਮੱਥਾ ਲਾ ਤੇ ਅੱਖੀਂ ਤਮਾਸ਼ਾ ਦੇਖ, ਭੇਤ ਲੈ ਕੇ ਮਾਰਿਆ ਤਾਂ ਕੀ ਮਾਰਿਆ। ਇਹ ਮੱਥਾ ਲਾ ਤੂੰ, ਫੇਰ ਤਮਾਸ਼ਾ ਦੇਖ, ਭੇਤ ਲੈ ਕੇ ਮਾਰਿਆ ਤਾਂ ਕੀ ਮਾਰਿਆ ਤੈਂ।
ਸਹੀ ਗੱਲ।
ਹੈਂ? ਵਿੱਚ ਕੀ ਆ, ਭੇਤ ਲੈ ਕੇ ਮਾਰਦੇ ਨੇ ਕਿ ਨਾ? ਆ ਬਾਬੇ ਤਾਂ ਪੱਲੇ ਬਿਨਾ ਹੋਤੀ ਯਾਰ, ਇੱਥੋਂ ਨਾ ਤੜਨ ਲੱਗ ਗਈ ਸੀ ਪੂੰਛ। ਆ ਦੇ। ਮੈਂ ਫਿਰ ਜ਼ਿਆਦੇ ਵਾਧਾ ਹੋ ਜਾਊ, ਤਾਂ ਕਰਕੇ ਚੱਕ ਲਿਆਈ ਯਾਰ। ਊਂ ਤਾਂ ਸੋਇਆਬੀਨ ਚ ਤਾਂ ਫਿਰ ਐਂ ਚਲਾਉਂਦੇ ਆ। ਤੇ ਉਹ ਥੱਲੇ ਛਪਰਾ ਜਿਹਾ ਲੱਗਿਆ ਹੁੰਦਾ ਨਾ, ਉੱਪਰ ਲਾ ਦਿੰਦੇ ਆ, ਆਹ ਚੀਜ਼ ਧੜਕਦੀ ਨਹੀਂ ਆ। ਹੁਣ ਬਸ ਲਾ ਦਾਂਗੇ। ਆਹ ਆਪਣੀ 23 ਮਾਡਲ, ਉਹ ਪਰਲੀ 21 ਮਾਡਲ ਆ। ਤੇ ਅੱਜ ਦਾ ਵਲੌਗ ਬਾਬੇ ਬਸ ਇੰਨਾ ਤੀ, ਮਿਲਦੇ ਆ ਕਿਸੇ ਨਵੇਂ ਵਲੌਗ ਦੇ ਵਿੱਚ। ਤੇ ਜਿਹੜੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਆ, ਆਪਣੇ ਚੈਨਲ ਨੂੰ ਕੀ ਕਰ ਦਿਓ? ਸਬਸਕ੍ਰਾਈਬ।
ਸਬਸਕ੍ਰਾਈਬ ਹੈ।
ਹਾਂ, ਸਬਸਕ੍ਰਾਈਬ ਕਰ ਦਿਓ ਤੇ ਨਾਲ ਦਿੱਤੀ ਗਈ ਘੰਟੀ ਦਬਾ ਦਿਓ ਤਾਂ ਕਿ ਜਿਹੜੀ ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਬਾਈ।